ਆਹ ਆ ਗਿਆ ਮਿਸਤਰੀਆਂ ਦਾ ਸਮਾਨ, ਦੇਖੋ ਤੁਸੀਂ ਗਰਮਾਲੇ, ਗਰਮਾਲਾ ਅੱਠ ਡਾਲਰ ਦਾ ਸੇਲ ਤੇ ਲੱਗਾ ਹੋਇਆ, ਦੇਖੋ ਤੁਸੀਂ ਕਿੰਨਾ ਮਜ਼ਬੂਤ ਬਣਾਇਆ ਹੋਇਆ, ਦੇਖੋ ਤੁਸੀਂ। ਆਹ ਬੜੀ ਕੰਮ ਦੀ ਚੀਜ਼ ਆ, ਦੇਖੋ ਛੇਣੀ ਦੇਖੋ ਤੁਸੀਂ, ਇਹਨਾਂ ਨੇ ਆਹ ਦੇਖੋ ਉੱਪਰ ਸੇਫਟੀ ਲਈ ਕਿੰਨੀ ਵਧੀਆ ਚੀਜ਼ ਬਣਾਈ ਹੋਈ ਆ। ਜੇ ਤੁਸੀਂ ਹੈਮ ਹਥੌੜੀ ਵਗੈਰਾ ਮਿਸ ਕਰ ਜਾਵੇ ਤਾਂ ਤੁਹਾਡੇ ਹੱਥ ਤੇ ਨਹੀਂ ਲੱਗਦੀ। ਆਹ ਚੀਜ਼ ਬੜੀ ਵਧੀਆ ਲੱਗੀ ਦੇਖੋ। ਇੱਕ ਸੌ ਵੀਹ ਰੁਪਏ ਇੰਡੀਆ ਦੀ ਬਣਦੀ ਆ। ਆਹ ਵੱਖ-ਵੱਖ ਤਰ੍ਹਾਂ ਦੀਆਂ ਕਾਂਡੀਆਂ ਨੇ ਮਿਸਤਰੀਆਂ ਦੇ, ਸੱਤ ਡਾਲਰ ਦੀ ਹੋਈ ਆ, ਨੌ ਡਾਲਰ ਦੀ ਦੇਖੋ ਤੁਸੀਂ ਕਾਂਡੀ, ਮਿਸਤਰੀ ਸੀਮੈਂਟ ਲਈ ਯੂਜ਼ ਹੁੰਦੀ ਹੈ ਇਹ ਦੇਖੋ। ਤੇ ਸਾਢੇ ਪੰਜ ਸੌ ਡਾਲਰ ਦਾ ਸੇਲ ਤੇ ਲਾਇਆ ਹੋਇਆ, ਇਹਦੀ ਅਸਲ ਵੈਲਿਊ ਹੈਗੀ ਅੱਠ ਸੌ ਡਾਲਰ ਦੇਖੋ ਤੁਸੀਂ। ਆਹ ਵੱਖ-ਵੱਖ ਤਰ੍ਹਾਂ ਦਾ ਮਿਸਤਰੀਆਂ ਦਾ ਸਮਾਨ ਆ, ਜਿਵੇਂ ਧਾਗਾ ਲਾਉਣ ਵਾਲੇ ਵੱਖ-ਵੱਖ ਤਰ੍ਹਾਂ ਦੇ ਦੇਖੋ ਤੁਸੀਂ ਸੂਤ ਜਿਹੜੇ ਆ ਧਾਗੇ ਵਾਲੇ ਵੱਖ-ਵੱਖ ਤਰ੍ਹਾਂ ਦੇ ਆ, ਘੱਟੋ ਘੱਟ ਦਸ ਵੀਹ ਤਰ੍ਹਾਂ ਦੇ ਸੂਤ ਨੇ ਦੇਖੋ ਤੁਸੀਂ। ਇਹਦੇ ਵਿੱਚ ਰੰਗ ਪਾ ਕੇ ਪੁੱਲ ਕਰਕੇ ਨਾ ਤੁਸੀਂ ਖਿੱਚ ਸਕਦੇ ਆ। ਤੇ ਨੌ ਡਾਲਰ ਦਾ ਇਹ ਸੇਲ ਤੇ ਲੱਗਾ ਹੋਇਆ ਦੇਖੋ। ਆਹ ਇੱਕ ਸਪੈਸ਼ਲ ਤਰ੍ਹਾਂ ਦਾ ਹੈਮਰ ਆ, ਇਹਦੀ ਕੀਮਤ ਹੈਗੀ ਤਿੰਨ ਸੌ ਚਾਰ ਸੌ ਡਾਲਰ ਤਕਰੀਬਨ, ਸਾਢੇ ਤਿੰਨ ਸੌ ਉਣਾਸੀ ਦਾ ਟੈਕਸ ਟੂਕਸ ਪਾ ਕੇ ਸਾਢੇ ਚਾਰ ਸੌ ਦਾ ਪਊਗਾ। ਇਹ ਸਪੈਸ਼ਲ ਟਾਈਟੈਨੀਅਮ ਦਾ ਬਣਿਆ ਹੋਇਆ, ਇਸੇ ਕਰਕੇ ਦੇਖ ਲਓ ਇਹਨਾਂ ਨੇ ਜਿੰਦਾ ਲਾਇਆ ਹੋਇਆ ਕਿ ਕੋਈ ਚੋਰੀ ਨਾ ਕਰਕੇ ਲੈ ਜਾਵੇ। ਦੇਖੋ ਇੰਨਾ ਮਹਿੰਗਾ ਹੈਮਰ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਪਹੁੰਚ ਚੁੱਕੇ ਹਾਂ ਜੀ Summit Tools ਸਰੀ, ਜਿੱਥੇ ਵੱਖ-ਵੱਖ ਤਰ੍ਹਾਂ ਦੇ ਦੁਨੀਆ ਭਰ ਦੇ ਟੂਲ ਨੇ ਤੇ ਅੱਜ ਤੁਹਾਨੂੰ ਦਿਖਾਵਾਂਗੇ ਕੱਲੇ ਕੱਲੇ ਟੂਲ ਸਾਰੇ। ਇਹ ਵੀਡੀਓ ਜਿਹੜੀ ਆ ਨਾ ਟ੍ਰੇਡਮੈਨਾਂ ਬਾਰੇ ਖਾਸ ਕਰਕੇ ਪ- ਦੇਖਣ ਵਾਲੀ ਆ। ਤੇ ਆਜੋ ਆਪਾਂ ਅੰਦਰ ਚੱਲਦੇ ਹਾਂ ਤੇ ਦੇਖਦੇ ਹਾਂ ਕੀ ਕੀ ਆ। ਹਾਂਜੀ, ਪਹੁੰਚ ਚੁੱਕੇ ਆ ਜੀ ਅੰਦਰ ਤੇ ਆਪਾਂ ਤੁਹਾਨੂੰ ਹੁਣ ਦਿਖਾਵਾਂਗੇ ਸਾਰੇ ਟੂਲ। ਤੇ ਪਹਿਲਾਂ ਆਪਾਂ ਚੱਲਦੇ ਹਾਂ ਜੀ ਸੇਫਟੀ ਸੈਕਸ਼ਨ ਦੇ ਵਿੱਚ। ਦੇਖੋ ਤੁਸੀਂ ਇਹ ਹੈਗੇ ਗਲਵ ਵਗੈਰਾ ਜਿੰਨੇ ਦੋ ਡਾਲਰ ਦਾ ਜਿਹੜਾ ਐਵੇਂ ਜਿਵੇਂ ਕਿ ਆਹ ਰੈੱਡ ਮਾਰਕ ਲੱਗਾ ਹੋਇਆ, ਇਹ ਸੇਲ ਤੇ ਆ, ਸੇਲ ਵਗੈਰਾ ਕਾਫੀ ਲੱਗੀਆਂ ਹੋਈਆਂ ਇੱਥੇ। ਤੇ ਗਲਵ ਨੇ। ਆਜੋ ਆਹ ਸੇਫਟੀ ਹਰਨਸ ਹਰਨਸ ਵਾ ਦੋ ਢਾਈ ਸੌ ਡਾਲਰ ਦੀ ਆ, ਮਤਲਬ ਜਿਵੇਂ ਕਿਸੇ ਨੇ ਉੱਚੀ ਜਗ੍ਹਾ ਤੇ ਚੜ੍ਹਨਾ ਆ ਉਹਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਆ, ਇਹ ਕਾਨੂੰਨ ਆ ਕਿ ਲਾਉਣੀ ਪੈਂਦੀ ਆ ਜੇ ਅੱਠ ਫੁੱਟ ਤੋਂ ਆਪਾਂ ਉੱਪਰੋਂ। ਤੇ ਆ ਜੋ ਆਪਣੇ ਜਿਹੜੇ ਹੈਗੇ ਆ ਸਾਹ ਵਾਲੇ ਹੈੱਡਫੋਨ ਨੇ ਕਿ ਜਿਵੇਂ ਕੰਨ ਵਗੈਰਾ ਨਾ ਬੋਲੇ ਹੋਣ ਜਦੋਂ ਆਪਾਂ ਸਾਹ ਵਗੈਰਾ ਚਲਾਈਏ। ਮਾਸਕ ਵਗੈਰਾ ਨੇ, ਆ ਫੇਸ ਸ਼ੀਲਡ ਵਾ, ਐਨਕਾਂ ਨੇ ਸੇਫਟੀ, ਕਿਉਂਕਿ ਮਾਸਕ ਤਾਂ ਜ਼ਰੂਰੀ ਹੁੰਦੇ ਆ ਕਿਉਂਕਿ ਇੱਥੇ ਕੰਸਟਰਕਸ਼ਨ ਦੇ ਵਿੱਚ ਜਿਹੜਾ ਆਪਣਾ ਮਟੀਰੀਅਲ ਹੁੰਦਾ ਜਦੋਂ ਆਪਾਂ ਬਿਲਡਿੰਗ ਨੂੰ ਢਾਈਦਾ ਤੇ ਡੇਂਜਰਸ ਇਹਦੇ ਵਿੱਚੋਂ ਐਸਬੈਸਟੋਸ ਨਾਂ ਦਾ ਇੱਕ ਮਟੀਰੀਅਲ ਨਿਕਲਦਾ ਜੋ ਕਿ ਕੈਂਸਰ ਦਾ ਕਾਰਨ ਬਣਦਾ। ਇਸੇ ਲਈ ਮਾਰਕ ਦੂਜਾ ਮਾਸਕ ਲਾਉਣਾ ਜਿਹੜਾ ਨਾ ਬਹੁਤ ਜ਼ਿਆਦਾ ਜ਼ਰੂਰੀ ਆ। ਦੇਖੋ ਆ ਵੱਖ-ਵੱਖ ਤਰ੍ਹਾਂ ਦੇ ਮਾਸਕ ਨੇ ਤੇ ਇੱਧਰ ਆ ਵੈਸਟ ਵਗੈਰਾ ਨੇ, ਸੇਫਟੀ ਐਨਕਾਂ ਨੇ। ਦੇਖੋ ਤੁਸੀਂ ਆਹ ਜਿਵੇਂ ਕੰਮ ਵਾਲੇ ਜਿਹੜੇ ਪਾਉਂਦੇ ਆ ਕੰਸਟਰਕਸ਼ਨ ਵਾਲੇ ਉਹ ਨੇ, ਤੇ ਆ ਪੈਰਾਂ 'ਤੇ ਚੜ੍ਹਨ ਵਾਲੇ ਨੇ। ਤੇ ਸੇਫਟੀ ਆਹ ਬਹੁਤ ਕੰਮ ਦੀ ਜ਼ਰੂਰੀ ਆ ਕਿ ਜਿੰਨੀਆਂ ਵੀ ਆਪਣੀਆਂ ਕੰਸਟਰਕਸ਼ਨ ਵਾਲੀਆਂ ਜਗ੍ਹਾ ਨੇ ਇਹ ਜਾਨ ਬਚਾਉਂਦੀ ਆ ਇਹ ਜਿਹੜੀ ਜੈਕਟ ਵਾ ਦੇਖੋ ਤੁਸੀਂ, ਕਿਉਂਕਿ ਰਾਤ ਨੂੰ ਜੇ ਕਿਸੇ ਨੇ ਤੁਰ ਕੇ ਵੀ ਜਾਣਾ ਉਹਦੇ ਲਈ ਵੀ ਇਹ ਕਾਫੀ ਜ਼ਰੂਰੀ ਆ ਕਿ ਰਾਤ ਨੂੰ ਇਹ ਬੰਦਾ ਦਿਸ ਪਾਉਂਦਾ, ਦੂਰੋਂ ਹੀ ਚਮਕਦੀ ਆ ਇਹ, ਇਹਨੂੰ ਵੈਸਟ ਕਹਿੰਦੇ ਆ।
ਤੇ ਆਜੋ ਆਪਾਂ ਅੱਗੇ ਦੇਖਦੇ ਹਾਂ ਕੀ ਕੀ ਆ। ਟੇਪਾਂ ਨੇ, ਸਟਾਪ ਸਾਈਨ ਵਗੈਰਾ ਨੇ ਉਣਾਸੀ ਡਾਲਰ ਦਾ, ਟੇਪ ਵਗੈਰਾ ਨੇ ਇੱਥੇ। ਤੇ ਫਾਇਰ ਐਕਸਟੈਂਸ਼ਨ ਵਾ ਜੇ ਇਹਨਾਂ ਨੇ ਰੱਖਿਆ ਹੋਇਆ ਕਿ ਅੱਗ ਉੱਗ ਬੁਝਾਉਣ ਲਈ ਇਹ ਬਹੁਤ ਕੰਮ ਦੀ ਚੀਜ਼ ਆ, ਜਿਵੇਂ ਘਰਾਂ ਦੇ ਵਿੱਚ ਵੀ ਤੁਸੀਂ ਰੱਖ ਸਕਦੇ ਹੋ ਐਮਰਜੈਂਸੀ ਵੇਲੇ ਇਹ। ਇੱਧਰ ਹੈਗੀਆਂ ਆਪਣੀਆਂ ਲਾਈਟਾਂ ਵਗੈਰਾ, ਜਿਵੇਂ ਆਹ ਫਲੈਸ਼ ਲਾਈਟਾਂ ਆ ਕੰਮ ਕਰਨ ਲਈ ਲੱਗੀਆਂ ਹੋਈਆਂ, ਇਹਨਾਂ ਨੇ ਬਾਰਾਂ ਡਾਲਰ ਦੀ ਸੇਲ ਤੇ ਲਾਈ ਹੋਈ ਆ। ਦੇਖੋ ਤੁਸੀਂ, ਇਹਦੀ ਪ੍ਰਾਈਸ ਪਹਿਲਾਂ ਪੰਦਰਾਂ ਸੋਲਾਂ ਡਾਲਰ ਸੀਗੀ, ਇਹਨਾਂ ਨੇ ਘਟਾ ਕੇ ਘੱਟੋ ਘੱਟ ਤੀਹ ਤੋਂ ਚਾਲੀ ਪਰਸੈਂਟ ਤੱਕ ਡਿਸਕਾਊਂਟ ਚੱਲ ਰਿਹਾ ਇੱਥੇ। ਤੇ ਆਜੋ ਆਪਾਂ ਸੇਫਟੀ ਸੈਕਸ਼ਨ ਦੇ ਵਿੱਚੋਂ ਇਸ ਟਾਈਮ ਤੇ। ਆਹ ਜਿਹੜੀਆਂ ਕੁੱਪੀਆਂ ਹੁੰਦੀਆਂ ਸੀਗੀਆਂ ਆਪਣੀਆਂ ਮਸ਼ੀਨ ਨੂੰ ਦੇਣ, ਤੇਲ ਦੇਣ ਲਈ, ਆਪਣੇ ਪੱਠੇ ਕੁਤਰਨ ਵਾਲੀ ਮਸ਼ੀਨ ਨੂੰ ਦਿੰਦੇ ਹੁੰਦੇ ਸੀਗੇ ਤੇਲ, ਦੇਖੋ ਛੇ ਡਾਲਰ ਦੀ ਆ ਇਹ ਕੁੱਪੀ। ਤੇ ਆਜੋ ਆਪਾਂ ਅੱਗੇ ਦੇਖਦੇ ਹਾਂ ਕੀ ਕੀ ਆ। ਇੱਧਰ ਰੈਂਚ ਵਗੈਰਾ ਨੇ ਦਸ ਦਸ ਡਾਲਰ ਦੇ। ਆਹ ਸਾਈਕਲ ਦੇ ਵਿੱਚ ਹਵਾ ਭਰਨੇ ਵਾਲਾ ਪੰਪ ਪੰਦਰਾਂ ਡਾਲਰ ਦਾ। ਆਹ ਪੈਰ ਨਾਲ ਵੀ ਚੱਲਦਾ, ਦੇਖੋ ਤੁਸੀਂ, ਬਾਰਾਂ ਡਾਲਰ ਦਾ। ਆ ਜਾਓ ਅੱਗੇ, ਇੱਧਰ ਬਾਕੀ ਆ ਟੂਲ ਕਿੱਟ ਵਗੈਰਾ ਨੇ ਜੋ ਵੀ ਆ। ਇੱਧਰ ਆਪਣੇ ਹੈਗੇ ਟੂਲ ਕਿੱਟ ਵਗੈਰਾ ਸਾਰੇ, ਜੋ ਟੂਲ ਰੱਖਣ ਲਈ ਆਪਣੇ ਵਰਤੇ ਜਾਂਦੇ ਆ ਸਟੋਰ ਕਰਨ ਲਈ। ਆ ਜਾਓ, ਆ ਜਾ। ਇਹ ਆ ਐਲੂਮੀਨੀਅਮ ਦੀਆਂ ਪੌੜੀਆਂ, ਦੇਖੋ ਤੁਸੀਂ, ਇਹਨਾਂ ਨੇ ਪ੍ਰਾਈਸ ਲਿਖੀ ਹੋਈ ਹੈ ਸਾਢੇ ਤਿੰਨ ਸੌ ਡਾਲਰ ਦੀ। ਜਿਹੜੀਆਂ ਵੀ ਆ ਰੈੱਡ ਮਾਰਕ ਕੀਤੇ ਹੋਏ ਸਾਰੀਆਂ ਸੇਲ ਦੇ ਉੱਤੇ ਨੇ, ਦੇਖੋ ਤੁਸੀਂ, ਇੱਕ ਸੌ ਉੱਨੀ ਡਾਲਰ ਦੀ। ਇਹ ਕਾਫੀ ਮਜ਼ਬੂਤ ਆ। ਇਹ ਉਹ ਐਲੂਮੀਨੀਅਮ ਆ ਜਿਹੜਾ ਆਪਣਾ ਜਹਾਜ਼ਾਂ ਦੇ ਵਿੱਚ ਯੂਜ਼ ਹੁੰਦਾ ਸਪੈਸ਼ਲ, ਕਿ ਇਹਨੂੰ ਕਾਫੀ ਮਜ਼ਬੂਤ ਬਣਾਇਆ ਗਿਆ ਇਹਨਾਂ ਨੇ। ਦੇਖੋ ਤੁਸੀਂ, ਦੋ ਸੌ ਅੱਸੀ ਡਾਲਰ ਦੀ ਲੱਗੀ ਹੋਈ ਆ ਪੌੜੀ ਸਟੀਲ ਦੀ, ਸੇਲ ਦੇ ਉੱਤੇ ਆ ਪੰਜ ਸੌ ਛੇ ਸੌ ਡਾਲਰ ਤੋਂ। ਆ ਜਾਓ ਅੱਗੇ, ਆ ਜਾਓ, ਆ ਜਾਓ। ਹਾਂ, ਜਿਵੇਂ ਰੇਹੜੀਆਂ ਜਿਹੀਆਂ ਗੱਡੀਆਂ ਗੁੱਡੀਆਂ ਥੱਲੇ ਕੰਮ ਕਰਨਾ ਜਾਂ ਸਮਾਨ ਉੱਤੇ ਰੱਖ ਕੇ ਇਹਨਾਂ ਨੂੰ ਤੁਸੀਂ ਮੂਵ ਕਰ ਸਕਦੇ ਆ ਰੇੜ ਤੇ। ਆ ਜਾਓ, ਆ ਜਾਓ। ਆ ਟਾਇਰ ਟੂਰ ਵਗੈਰਾ ਲਾਉਣ ਵਾਲੇ ਥੱਲੇ ਕੋਈ ਰੋੜਨ ਵਾਲੀ ਚੀਜ਼ ਤੇ, ਜਿਵੇਂ ਅਲਮਾਰੀਆਂ ਦੇ ਥੱਲੇ ਲੱਗਦੇ ਨੇ, ਰੱਸੇ ਵਗੈਰਾ ਨੇ ਸਾਰੇ ਇਹਨਾਂ ਨੇ ਦਿੱਤੇ ਹੋਏ ਸੇਲ ਦੇ ਉੱਤੇ ਲੱਗੇ ਹੋਏ ਆ ਵੀ ਚਾਰ ਡਾਲਰ ਤੋਂ ਦੋ ਡਾਲਰ ਦੇ ਉੱਤੇ ਲਾਇਆ ਹੋਇਆ। ਦੇਖੋ, ਅਸੀਂ ਸੀਗੇ ਸੁਮਿਤ ਟੂਲ ਸਰੀ, ਇਹਨਾਂ ਦੀ ਨਵੀਂ ਲੋਕੇਸ਼ਨ ਖੁੱਲੀ ਆ ਇਹ।
ਤੇ ਆਹ ਜਿਵੇਂ ਆਪਾਂ ਸਮਾਨ ਸਮੂਨ ਲੋਡ ਕਰਨਾ, ਉਹ ਟਾਈਟ ਕਰਨ ਲਈ ਬੈਲਟਾਂ ਨੇ, ਇਹ ਵੀ ਸੇਲ ਤੇ ਲੱਗੀਆਂ ਹੋਈਆਂ। ਜਿੰਨੇ ਵੀ ਰੈੱਡ ਮਾਰਕ ਨੇ ਨਾ, ਸਾਰੀਆਂ ਇਹ ਸੇਲ ਦੇ ਉੱਤੇ ਨੇ। ਦੇਖੋ ਤੁਸੀਂ, ਜਿੰਦੇ ਵਗੈਰਾ ਨੇ। ਇਹ ਜਿੰਦੇ ਇਹਨਾਂ ਦੇ ਕਾਫੀ ਮਜ਼ਬੂਤ ਹੋਇਆ, ਇਹ ਕਹਿੰਦੇ ਆ ਕੋਈ ਇਹਨੂੰ ਤੋੜ ਨਹੀਂ ਸਕਦਾ, ਪਰ ਪਰ ਚੋਰ ਫਿਰ ਵੀ ਤੋੜ ਲੈਂਦੇ ਆ। ਬਾਰਾਂ ਡਾਲਰ ਦਾ। ਦੇਖੋ ਤੁਸੀਂ, ਆ ਜਾਓ ਆ ਜਾਓ ਅੱਗੇ ਤੋਂ ਅੱਗੇ। ਹਾਂਜੀ, ਆਹ ਆ ਗਿਆ ਮਿਸਤਰੀਆਂ ਦਾ ਸਮਾਨ। ਦੇਖੋ ਤੁਸੀਂ, ਗਰਮਾਲੇ, ਗਰਮਾਲਾ ਅੱਠ ਡਾਲਰ ਦਾ ਸੇਲ ਤੇ ਲੱਗਾ ਹੋਇਆ। ਦੇਖੋ ਤੁਸੀਂ ਕਿੰਨਾ ਮਜ਼ਬੂਤ ਬਣਾਇਆ ਹੋਇਆ। ਦੇਖੋ ਤੁਸੀਂ, ਟਰੂ ਵੈਕਸ ਬ੍ਰਾਂਡ ਆ ਇਹਨਾਂ ਦਾ, ਸੁਮਿਤ ਵਾਲਿਆਂ ਦਾ। ਦੇਖੋ ਤੁਸੀਂ, ਆਹ ਬੜੀ ਕੰਮ ਦੀ ਚੀਜ਼ ਆ। ਦੇਖੋ ਛੇਣੀ, ਦੇਖੋ ਤੁਸੀਂ, ਇਹਨਾਂ ਨੇ ਆਹ ਦੇਖੋ ਉੱਪਰ ਸੇਫਟੀ ਲਈ ਕਿੰਨੀ ਵਧੀਆ ਚੀਜ਼ ਬਣਾਈ ਹੋਈ ਆ। ਜੇ ਤੁਸੀਂ ਹੈਮ ਥੋੜੀ ਵਗੈਰਾ ਮਿਸ ਕਰ ਜਾਵੇ ਤਾਂ ਤੁਹਾਡੇ ਹੱਥ ਤੇ ਨਹੀਂ ਲੱਗਦੀ। ਆਹ ਚੀਜ਼ ਬੜੀ ਵਧੀਆ ਲੱਗੀ, ਦੇਖੋ ਕਿਆ ਬਾਤ ਆ। ਗਰਮਾਲੇ ਦੇਖੋ, ਇੱਥੋਂ ਕਈ ਗੋਲ ਨੇ, ਕਈ ਆ ਸੈਂਡਰ ਨੇ, ਮਤਲਬ ਸੈਂਡ ਕਰਨਾ ਤੁਸੀਂ। ਦੇਖੋ ਆਹ ਕਾਂਡੀਆਂ ਵਗੈਰਾ ਵਗੈਰਾ ਨੇ, ਜਿਵੇਂ ਇਹ ਇਹ ਚੌਰ ਸੌ ਕਾਂਡੀ ਦੇਖੋ ਤੁਸੀਂ, ਦੋ ਡਾਲਰ ਦੀ ਆ ਇਹਦੀ, ਤਿੰਨ ਤਿੰਨ ਡਾਲਰ, ਇੱਕ ਸੌ ਵੀਹ ਰੁਪਏ ਇੰਡੀਆ ਦੀ ਬਣਦੀ ਆ। ਆਹ ਵੱਖ-ਵੱਖ ਤਰ੍ਹਾਂ ਦੀਆਂ ਕਾਂਡੀਆਂ ਨੇ ਮਿਸਤਰੀਆਂ ਦੀ, ਸੱਤ ਡਾਲਰ ਦੀ ਹੋਈ ਆ, ਨੌ ਡਾਲਰ ਦੀ। ਦੇਖੋ ਤੁਸੀਂ ਕਾਂਡੀ ਮਿਸਤਰੀ ਸੀਮਟ ਲਈ ਯੂਜ਼ ਹੁੰਦੀ ਆ ਇਹ। ਦੇਖੋ ਕਿਆ ਬਾਤ ਆ। ਇਹ ਨਹੀਂ ਸਮਝ ਲੱਗੀ ਇਹ ਵੱਖ-ਵੱਖ ਤਰ੍ਹਾਂ ਦੀਆਂ ਕਿਉਂ, ਕੋਈ ਕਈ ਸਕੇਅਰ ਨੇ, ਕਈ ਦੂਜੀਆਂ ਨੇ। ਆਹ ਸਕ੍ਰੈਪਰ ਵਗੈਰਾ ਨੇ, ਜੇ ਕੁਛ ਤੁਸੀਂ ਸੈਂਡ ਵਗੈਰਾ ਕਰਨਾ, ਬੁਰਸ਼ ਨੇ, ਨਾਈਫ ਨੇ। ਆ ਜਾਓ, ਆਹ ਜਿਵੇਂ ਫਲੋਰ ਵਾਲੇ ਕਟਰ ਨੇ, ਜੇ ਫਲੋਰ ਪਾਉਣੀ ਆ ਤਾਂ ਆਪਣੀ ਜਿਹੜੀ ਫਰਸ਼ ਤੇ ਪੈਂਦੀ ਹੈ ਇੱਥੇ ਕੈਨੇਡਾ ਵਿੱਚ। ਤੇ ਆ ਜਾਓ ਅੱਗੇ, ਆਹ ਵੀ ਇੱਧਰ ਮਿਸਤਰੀਆਂ ਦਾ ਕਾਫੀ ਸਮਾਨ ਆ, ਲੈਵਲ ਵਗੈਰਾ ਇੱਥੇ ਕਾਫੀ ਨੇ। ਲੈਵਲ ਹੈਗਾ ਸੱਤਰ ਡਾਲਰ ਦਾ, ਇਹ ਵੀ ਸੇਲ ਦੇ ਉੱਤੇ ਲੱਗਾ ਹੋਇਆ, ਦੇਖੋ ਤੁਸੀਂ। ਤੇ ਆ ਜਾਓ, ਬਾਕੀ ਇੱਧਰ ਆ ਪੌਚ ਵਗੈਰਾ ਨੇ ਟੂਲ ਵਾਲੇ, ਜਿਹੜੇ ਕੰਸਟਰਕਸ਼ਨ ਵਾਲੇ ਯੂਜ਼ ਕਰਦੇ ਨੇ। ਇਹ ਆ ਸਭ ਤੋਂ ਮਹਿੰਗਾ ਪੌਚ, ਦੇਖੋ ਤੁਸੀਂ, ਇਹਦੀ ਕੀਮਤ ਹੈਗੀ ਛੇ ਸੌ ਡਾਲਰ ਕੀਮਤ ਵਾ। ਦੇਖ ਲਓ ਤੁਸੀਂ, ਛੱਤੀ ਹਜ਼ਾਰ ਰੁਪਈਆ ਇੰਡੀਆ ਦਾ, ਚਾਲੀ ਹਜ਼ਾਰ ਰੁਪਏ ਦਾ ਇਹ ਪੌਚ ਹੀ ਆ। ਦੇਖੋ ਤੁਸੀਂ, ਜੇ ਇਹਨੇ ਕੰਮ ਵੀ ਕਰਨਾ ਤਾਂ ਫਿਰ ਅਗਲੇ ਨੇ ਟੌਰ ਨਾਲ ਹੀ ਕਰਦੇ ਆ ਜਿਹੜੇ ਟ੍ਰੇਡਮੈਨ ਆ। ਦੇਖੋ ਤੁਸੀਂ ਪੌਚ, ਸਮਝ ਲਓ ਜਿਹਨੇ ਇਹ ਬੰਨਿਆ ਨਹੀਂ ਹੈ ਨਾ, ਸਮਝ ਲਓ ਉਹਨੇ ਤਰੱਕੀ ਨਹੀਂ ਕੀਤੀ। ਇਹ ਤਰੱਕੀ ਦਾ ਪਹਿਲਾ ਰਾਹ ਆ ਇਹ ਪੌਚ, ਜਿਹਨੇ ਬੰਨ ਲਿਆ। ਦੇਖੋ ਇਹ ਗੁਣ ਜਿਹੜਾ ਆ ਬਹੁਤ ਕੀਮਤੀ ਆ, ਜਿਹਨੇ ਇਹਦਾ ਭੇਤ ਪਾ ਲਿਆ। ਆ ਜਾਓ ਅੱਗੇ, ਦੇਖਦੇ ਆ ਕੀ ਕੀ ਆ ਇਹਨਾਂ ਦੀ ਸ਼ਾਪ ਤੇ। ਆਹ ਗੋਡਿਆਂ ਤੇ ਲਾਉਣ ਵਾਲੇ ਨੇ, ਜੇ ਕਿਸੇ ਨੇ ਬੈਠ ਕੇ ਕੰਮ ਕਰਨਾ ਤਾਂ ਗੋਡਿਆਂ ਦੇ ਉੱਤੇ ਪ੍ਰੈਸ਼ਰ ਨਹੀਂ ਪੈਂਦਾ ਹੈਗਾ। ਦੇਖੋ ਸੱਠ ਡਾਲਰ ਦਾ ਲੱਗਾ ਹੋਇਆ, ਦੇਖੋ ਆਹ ਸੇਲ ਦੇ ਉੱਤੇ ਲੱਗਾ ਹੋਇਆ ਉਣਤਾਲੀ ਡਾਲਰ ਦਾ। ਤੇ ਆ ਜਾਓ ਆਪਾਂ ਅੱਗੇ ਤੋਂ ਅੱਗੇ। ਇਹ ਵੀ ਪੌਚ ਵਗੈਰਾ ਨੇ ਕਾਫੀ। ਇੱਧਰ ਗਲੱਬ ਤੇ ਆ ਜਿਹੜਾ ਵਿਚਾਲੇ ਵਾਲਾ ਸੈਕਸ਼ਨ ਵਾ, ਇਹ ਸਾਰਾ ਨਾ ਸੇਲ ਦੇ ਉੱਤੇ ਲੱਗਾ ਹੋਇਆ। ਦੇਖੋ ਤੁਸੀਂ, ਕੋਈ ਛੇ ਡਾਲਰ ਦਾ ਨਾਈਫ ਲੱਗਾ ਹੋਇਆ ਇਹ। ਤੇ ਆ ਜਾਓ, ਇੱਧਰ ਆ ਗਿਆ ਇਲੈਕਟ੍ਰੀਕਲ ਦਾ ਸਮਾਨ। ਦੇਖੋ ਇਹ ਛੋਟੇ ਛੋਟੇ ਜਿਵੇਂ ਗੈਸ ਕਟਰ ਨੇ, ਇਹਨਾਂ ਨੂੰ ਸਿਲੰਡਰ ਲੱਗ ਜਾਂਦਾ। ਦੇਖੋ ਸਿਲੰਡਰ ਲਾ ਕੇ ਤੁਸੀਂ ਜੋ ਵੀ ਹੈ ਗੈਸ ਕਟਿੰਗ ਸਾਰੀ ਕਰ ਸਕਦੇ ਆ, ਜੋ ਵੀ ਜੋੜ ਜੜ ਲਾਉਣਾ ਸਾਰਾ। ਇਹ ਸੋਲਡਿੰਗ ਦਾ ਸਮਾਨ ਆ ਸਾਰਾ, ਪਲੰਬਿੰਗ ਪਲੰਬਿੰਗ ਦਾ, ਜਿਵੇਂ ਕੋਈ ਪਲੰਬਿੰਗ ਦਾ ਕੋਈ ਜੋੜ ਲਾਉਣਾ। ਇੱਧਰ ਆ ਉਹੀ ਤਾਰਾਂ ਤੂਰਾਂ ਵਗੈਰਾ ਨੇ, ਕੋਡ ਵਗੈਰਾ। ਤੇ ਆ ਜਾਓ ਅੱਗੇ, ਆ ਬਾਰਾਂ ਵਗੈਰਾ ਨੇ, ਸੱਬਲਾਂ ਦੇਖ ਲਓ ਤੁਸੀਂ, ਇਹ ਵੱਖ-ਵੱਖ ਤਰ੍ਹਾਂ ਦੀਆਂ ਸੱਬਲਾਂ ਨੇ ਦੇਖੋ ਜਿਹੜੀਆਂ ਹੁੰਦੀਆਂ ਸੀਗੀਆਂ। ਦੇਖੋ ਆ ਕਿੰਨੀ ਭਾਰੀ ਸੱਬਲ ਆ, ਬਾਰ ਆ, ਜਿੱਦਾਂ ਸੱਪ ਹੁੰਦਾ, ਦੇਖੋ ਸੱਪ ਵਰਗਾ ਮੂੰਹ ਕੀਤਾ ਹੋਇਆ ਇਹਨਾਂ ਨੇ। ਤੇ ਆ ਜਾਓ, ਸਲੈਜ ਹੈਮਰ ਨੇ, ਮੈਂ ਕਹਿੰਦਾ ਪੰਜਾਹ ਤਰ੍ਹਾਂ ਦੀਆਂ ਤਾਂ ਇਹ ਸੱਬਲਾਂ ਆ ਸਾਰੀਆਂ। ਕੋਈ ਦਸ ਡਾਲਰ ਦੀ ਆ, ਕੋਈ ਅੱਠ ਡਾਲਰ ਦੀ ਆ। ਇਹ ਵੀ ਸੇਲ ਦੇ ਉੱਤੇ ਲੱਗੀਆਂ ਹੋਈਆਂ ਅੱਠ ਡਾਲਰ ਦੀ। ਇਹ ਹੈਮਰ ਵਗੈਰਾ ਨੇ ਦੇਖੋ, ਜਿਹਨੂੰ ਕਹਿ ਦਿੰਦੇ ਘਣ, ਘਣ ਦੇਖੋ ਘਣ ਘਣ, ਇਹ ਬੜਾ ਵਧੀਆ ਮਟੀਰੀਅਲ ਦਾ ਬਣਿਆ ਹੋਇਆ, ਉਣਤਾਲੀ ਡਾਲਰ ਦਾ। ਆਜੋ ਤੁਹਾਨੂੰ ਅੱਗੇ ਅੱਗੇ ਦਿਖਾਉਂਦੇ ਆ। ਸੁਮਿਤ ਟੂਲ ਵਾਲਿਆਂ ਦੇ ਸੀਗੇ, ਇੱਕ ਵਾਰੀ ਫੇਰ ਦੱਸ ਦਈਏ, ਕਾਫੀ ਵੱਡਾ ਸਟੋਰ ਵਾ ਤੇ ਨਵਾਂ ਹੀ ਸਰੀ ਦੇ ਵਿੱਚ ਖੁੱਲ੍ਹਾ ਆ। ਆਹ ਦੂਜੀਆਂ ਨੇ ਸਟੇਪਲ ਗਨ ਨੇ ਉਣਤਾਲੀ ਡਾਲਰ ਦੀ। ਆ ਜਾਓ, ਕੈਂਚੀਆਂ ਵਗੈਰਾ ਨੇ ਸੱਤ ਸੱਤ ਡਾਲਰ ਦੀ ਕੈਂਚੀ, ਇਹ ਵੀ ਸੇਲ ਤੇ ਲਾਈ ਹੋਈ ਆ ਇਹਨਾਂ ਨੇ। ਕਿੰਨੇ ਤੋਂ ਲਾਈ ਹੋਈ? ਦਸ ਡਾਲਰ ਤੋਂ। ਦੇਖੋ ਆ ਜਾਓ ਅੱਗੇ ਤੋਂ ਅੱਗੇ। ਇਹ ਬਾਕੀ ਕਟਰ ਵਗੈਰਾ ਨੇ। ਆਹ ਪਤਾ ਨਹੀਂ ਕੀ ਚੀਜ਼ ਆ। ਆਹ ਬਾਕੀ ਆ ਤੁਸੀਂ ਦੱਸ ਦਿਓ ਆ ਕੀ ਚੀਜ਼ ਆ ਕਮੈਂਟਾਂ ਦੇ ਵਿੱਚ। ਸੋਲਾਂ ਡਾਲਰ ਦੀ। ਹੁਣ ਆ ਗਏ ਆਪਾਂ ਪੇਂਟਿੰਗ ਵਾਲੇ ਸੈਕਸ਼ਨ 'ਚ। ਪੇਂਟਿੰਗ ਵਾਲੇ ਸੈਕਸ਼ਨ 'ਚ ਆ ਚੁੱਕੇ ਹਾਂ ਆਪਾਂ। ਤੇ ਇਹ ਇੱਧਰ ਜੋ ਵੀ ਆ ਡਰਾਈਵਲ ਦਾ ਨਾ ਸੈਂਡਿੰਗ ਦਾ ਸਮਾਨ ਆ ਸਾਰਾ ਜੋ ਵੀ ਆ। ਤੇ ਸੈਂਡਿੰਗ ਹੋ ਗਏ, ਡਰਾਈਵਲ ਸਾਹ ਹੋ ਗਏ, ਸਕ੍ਰੈਪਰ ਹੋ ਗਏ, ਆ ਸੀਮਟ ਘੋਲਣ ਲਈ ਦੂਜਾ ਆ ਭੰਬੀਰੀ ਜਿਹੀ ਆ ਇਹ, ਬੁਰਸ਼ ਵਗੈਰਾ ਨੇ ਸਾਰੇ ਜੋ ਵੀ ਆ, ਗਲੂ ਗੰਨਾਂ ਨੇ ਆ, ਸਪਰੇਅ ਪੇਂਟ ਨੇ। ਤੇ ਇਹ ਤਾਂ ਚਲੋ ਨਾਰਮਲ ਸਮਾਨ ਆ। ਟੇਪਾਂ ਵਗੈਰਾ ਨੇ, ਡਬਲਯੂ ਡੀ ਫੋਰਟੀ ਆ, ਜੇ ਕੋਈ ਜੰਗ ਵਾਲੀ ਚੀਜ਼ ਨੂੰ ਆਪਾਂ ਦੂਜਾ ਰੈਲਾ ਕਰਨਾ ਜਾਂ ਕੋਈ ਜੰਮੀ ਹੋਇਆ ਕੋਈ ਨਟ ਵਾ, ਤੁਸੀਂ ਇਹਦੇ ਨਾਲ ਖੋਲ ਸਕ ਖੋਲ ਸਕਦੇ ਆ। ਆ ਜਾਓ ਅੱਗੇ।
ਇੱਧਰ ਵੀ ਦੂਜੇ ਟੂਲ ਵਗੈਰਾ ਨੇ ਜੋ ਲੋਹੇ ਦਾ ਕੰਮ ਕਰਦੇ ਆ। ਤੁਸੀਂ ਆਹ ਦੇਖਿਆ ਹੀ ਹੋਣਾ, ਆਹ ਆਪਣੇ ਹੁੰਦੇ ਸੀਗੇ ਖਰਾਦੀਆਂ ਦੇ ਕੋਲ ਹੁੰਦੇ ਸੀਗੇ ਇਹ, ਦੇਖੋ ਤੁਸੀਂ। ਤੇ ਆ ਜਾਓ, ਆਹ ਵੱਖ-ਵੱਖ ਤਰ੍ਹਾਂ ਦਾ ਮਿਸਤਰੀਆਂ ਦਾ ਸਮਾਨ ਆ, ਜਿਵੇਂ ਧਾਗਾ ਲਾਉਣ ਵਾਲੇ ਵੱਖ-ਵੱਖ ਤਰ੍ਹਾਂ ਦੇ। ਦੇਖੋ ਤੁਸੀਂ ਸੂਤ ਜਿਹੜੇ ਆ ਧਾਗੇ ਵਾਲੇ ਵੱਖ-ਵੱਖ ਤਰ੍ਹਾਂ ਦੇ ਆ, ਘੱਟੋ ਘੱਟ ਦਸ ਵੀਹ ਤਰ੍ਹਾਂ ਦੇ ਸੂਤ ਨੇ। ਦੇਖੋ ਤੁਸੀਂ ਇਹਦੇ ਵਿੱਚ ਰੰਗ ਪਾ ਕੇ ਪੁੱਲ ਕਰਕੇ ਨਾ ਤੁਸੀਂ ਖਿੱਚ ਸਕਦੇ ਆ। ਤੇ ਨੌ ਡਾਲਰ ਦਾ ਇਹ ਸੇਲ ਤੇ ਲੱਗਾ ਹੋਇਆ। ਦੇਖੋ, ਆ ਜਾਓ ਅੱਗੇ। ਹੁਣ ਆ ਗਏ ਆਗੇ ਹਥੌੜੀਆਂ। ਹਥੌੜੀਆਂ ਦੀ ਦੇਖੋ ਤੁਸੀਂ ਕੈਟਾਗਰੀ ਵਿੱਚ ਆ ਰਬੜ ਦੇ ਵੀ ਆ, ਪਲਾਸਟਿਕ ਦੇ। ਦੇਖੋ ਤੁਸੀਂ ਆ ਆ ਵੱਖ-ਵੱਖ ਤਰ੍ਹਾਂ ਦੇ। ਅਸਲ ਦੇ ਵਿੱਚ ਨਾ ਜਿਹੜੇ ਰਬੜ ਵਾਲੇ ਹੈਮਰ ਵਾ, ਇਹ ਫਲੋਰ ਪਾਉਣ ਦੇ ਵਿੱਚ ਮੈਨੂੰ ਲੱਗਦਾ ਯੂਜ਼ ਕੀਤੇ ਜਾਂਦੇ ਆ, ਵੱਖ-ਵੱਖ ਤਰ੍ਹਾਂ ਦੇ। ਤੇ ਦੇਖ ਲਓ ਤੁਸੀਂ, ਆਹ ਇੱਕ ਸਪੈਸ਼ਲ ਤਰ੍ਹਾਂ ਦਾ ਹੈਮਰ ਵਾ, ਇਹਦੀ ਕੀਮਤ ਹੈਗੀ ਤਿੰਨ ਸੌ ਚਾਰ ਸੌ ਡਾਲਰ ਤਕਰੀਬਨ, ਸਾਢੇ ਤਿੰਨ ਸੌ ਉਣਾਸੀ ਦਾ ਟੈਕਸ ਟੂਕਸ ਪਾ ਕੇ ਸਾਢੇ ਚਾਰ ਸੌ ਦਾ ਪਊਗਾ। ਇਹ ਸਪੈਸ਼ਲ ਟਾਈਟੈਨੀਅਮ ਦਾ ਬਣਿਆ ਹੋਇਆ, ਇਸੇ ਕਰਕੇ ਦੇਖ ਲਓ ਇਹਨਾਂ ਨੇ ਜਿੰਦਾ ਲਾਇਆ ਹੋਇਆ ਕਿ ਕੋਈ ਚੋਰੀ ਨਾ ਕਰਕੇ ਲੈ ਜਾਵੇ। ਦੇਖੋ ਇੰਨਾ ਮਹਿੰਗਾ ਹੈਮਰ ਚਾਰ ਸੌ ਡਾਲਰ ਦਾ। ਦੇਖੋ ਤੁਸੀਂ ਛੇ ਛੇ ਬਾਰਾਂ ਦੂਣਾ ਚੌਵੀ, ਪੱਚੀ ਤੀਹ ਹਜ਼ਾਰ ਰੁਪਏ ਇੰਡੀਆ ਦਾ। ਤੇ ਇੱਧਰ ਬਾਕੀ ਆ ਬਾਰਾਂ ਵਗੈਰਾ ਨੇ, ਤੇ ਇੱਕ ਇਹ ਕੰਕਰੀਟ ਵਾਲੀਆਂ ਬਿੱਟਾਂ ਨੇ ਸਾਰੀਆਂ। ਦੇਖੋ ਤੁਸੀਂ ਕੰਕਰੀਟ ਦੇ ਵਿੱਚ ਤੁਸੀਂ ਹੋਲ ਮਾਰ ਸਕਦੇ ਆ ਸਾਰਾ। ਬਾਕੀ ਆ ਇੱਧਰ ਵੈਕਿਊਮ ਵਗੈਰਾ ਨੇ ਸਾਰੇ। ਇੱਧਰ ਬਿੱਟਾਂ ਦਾ ਸੈਕਸ਼ਨ ਆ ਜਾਓ, ਆਪਾਂ ਉੱਧਰ ਚੱਲਦੇ ਹਾਂ, ਇੱਧਰ ਤਾਂ ਬਿੱਟਾਂ ਵਗੈਰਾ ਹੀ ਆ ਜਾਓ। ਹੁਣ ਤੁਹਾਨੂੰ ਦਿਖਾਵਾਂਗੇ ਕੰਪਰੈਸ਼ਰ। ਇਹ ਵੱਖ-ਵੱਖ ਤਰ੍ਹਾਂ ਦੇ ਕੰਪਰੈਸ਼ਰ ਨੇ ਜਿਹੜਾ ਲੱਕੜ ਦੇ ਕੰਮ ਦੇ ਵਿੱਚ ਯੂਜ਼ ਹੁੰਦੇ ਨੇ। ਇਹ ਸਾਰੇ ਸੇਲ ਦੇ ਉੱਤੇ ਲੱਗੇ ਹੋਏ ਆ। ਦੇਖੋ ਤੁਸੀਂ, ਇਹਨਾਂ ਨੇ ਜਿਹੜੇ ਸੇਲ ਤੇ ਲੱਗੇ ਉਹਨੂੰ ਰੈੱਡ ਕਰਕੇ ਦਿਖਾਇਆ ਹੋਇਆ। ਸਾਢੇ ਤਿੰਨ ਸੌ ਡਾਲਰ ਤੋਂ ਟੂ ਫੋਰਟੀ ਨਾਈਨ ਦਾ ਲੱਗਾ ਹੋਇਆ। ਦੇਖੋ ਤੁਸੀਂ, ਸਾਰੇ ਤਕਰੀਬਨ ਆਲਮੋਸਟ ਸੇਲ ਹੀ ਚੱਲ ਰਹੀ ਆ ਮੈਨੂੰ ਲੱਗਦਾ। ਵੱਖ-ਵੱਖ ਤਰ੍ਹਾਂ ਦੇ ਆ, ਕੋਈ ਢਾਈ ਸੌ ਦਾ ਆ ਕੰਪਰੈਸ਼ਰ, ਸਾਢੇ ਤਿੰਨ ਸੌ ਦਾ ਆ, ਸਾਢੇ ਚਾਰ ਸੌ ਦਾ ਆ। ਦੇਖੋ ਤੁਸੀਂ, ਆ ਜਾਓ ਅੱਗੇ, ਅੱਗੇ ਤੋਂ ਅੱਗੇ। ਤੇ ਇਹ ਹੈਗੀਆਂ ਨੇਲ ਗੰਨਾਂ। ਇਹ ਨੇਲ ਗੰਨਾਂ ਜਿਵੇਂ ਆਪਾਂ ਲੱਕੜ ਦਾ ਜਿਹੜਾ ਕੰਮ ਕਰਦੇ ਆ ਉਹਦੇ ਲਈ ਲਾਉਣ ਲਈ ਇੱਕ ਸੌ ਉਨੱਤੀ ਡਾਲਰ ਦੀ ਇਹ ਨੇਲ ਗੰਨ ਆ। ਦੇਖੋ ਤੁਸੀਂ, ਵੱਖ-ਵੱਖ ਤਰ੍ਹਾਂ ਦੀਆਂ ਦਿਖਾਇਆ ਹੋਇਆ ਇਹਨਾਂ ਨੇ। ਉਣਤਾਲੀ ਦੀ ਆ, ਸਾਰਾ ਰੈੱਡ ਸੇਲ ਕਰਕੇ ਸੇਲ ਤੇ ਲੱਗੇ ਹੋਏ ਆ ਇੱਕ ਸੌ ਉਣਾਸੀ। ਐਂਡ ਇਹ ਹੈਗੀ ਫਰੇਮਰ ਵਾਲੀ ਗੰਨ, ਜਿਹੜੇ ਆਪਣੇ ਇੱਥੇ ਘਰ ਬਣਦੇ ਨੇ ਉਹ ਜ਼ਿਆਦਾਤਰ ਫਰੇਮਰ ਯੂਜ਼ ਕਰਦੇ ਨੇ ਇਹ ਗੰਨਾਂ। ਦੇਖੋ ਇਹ ਸਭ ਤੋਂ ਟੌਪ ਦੀ ਗੰਨ ਆ, ਇਹਦੀ ਪ੍ਰਾਈਸ ਹੈਗੀ ਤਿੰਨ ਸੌ ਡਾਲਰ, ਅਠਾਰਾਂ ਤੋਂ ਵੀਹ ਹਜ਼ਾਰ ਰੁਪਏ ਦੀ ਇੰਡੀਆ ਦੀ ਇਕੱਲੀ ਇਹ ਗੰਨ। ਕਾਫੀ ਸਟਰੋਂਗ ਗੰਨ ਆ ਇਹ, ਕੰਪਰੈਸ਼ਰ ਨਾਲ ਅਟੈਚ ਹੋ ਜਾਂਦੀ ਹੈ ਇਹ। ਆ ਜਾਓ ਅੱਗੇ, ਗੰਨਾਂ ਸੀਗੀਆਂ ਵਗੈਰਾ, ਇੱਧਰ ਟੇਬਲ ਸਾਹਿਬ ਵਗੈਰਾ ਨੇ। ਇਹ ਪੇਂਟਿੰਗ ਦਾ ਸਮਾਨ ਆ, ਜਿਵੇਂ ਤੁਸੀਂ ਕੰਪਰੈਸ਼ਰ ਦੇ ਨਾਲ ਇਹਨੂੰ ਜੋੜ ਕੇ ਨਾ ਪੇਂਟ ਕਰ ਸਕਦੇ ਆ ਪ੍ਰੈਸ਼ਰ ਦੇ ਨਾਲ। ਸਾਰਾ ਜੋ ਵੀ ਹੈ ਇਹਨਾਂ ਨੇ ਸਾਰਾ ਸਮਾਨ ਰੱਖਿਆ ਹੋਇਆ। ਵੱਖ-ਵੱਖ ਤਰ੍ਹਾਂ ਦੀਆਂ ਪੇਂਟ ਗਨ ਨੇ, ਕੋਈ ਚੁਤਾਲੀਆਂ ਦੀ ਆ, ਕੋਈ ਉੱਨੀਆਂ ਦੀ ਆ, ਉਣਾਸੀ ਦੀ ਆ, ਰੈੱਡ ਵਾਲੀ ਸੇਲ ਤੇ ਲੱਗੀ ਹੋਈ ਹੈ। ਦੇਖੋ ਆ ਵੀ ਵੱਖ-ਵੱਖ ਤਰ੍ਹਾਂ ਦੀਆਂ ਗੰਨਾਂ ਨੇ।
ਆ ਜਾਓ, ਬਾਕੀ ਤਾਂ ਤਾਰਾਂ ਵਗੈਰਾ ਹੀ ਆ। ਤੇ ਆ ਜਾਓ ਆਪਾਂ ਟੇਬਲ ਸਾ ਵਗੈਰਾ ਦਿਖਾਈਏ। ਆ ਜਾਓ ਹੁਣ ਆਪਾਂ ਲੱਕੜ ਦੇ ਸਮਾਨ ਵਾਲੇ ਕੰਮ ਵੱਲ ਚੱਲਦੇ ਹਾਂ। ਕਾਰਪੈਂਟਰ ਨੇ ਜੋ ਖਾਸ ਕਰਕੇ ਉਹਨਾਂ ਲਈ ਇਹ ਏਰੀਆ ਬਹੁਤ ਇੰਪੋਰਟੈਂਟ ਵਾ। ਤੇ ਸਾਢੇ ਪੰਜ ਸੌ ਡਾਲਰ ਦਾ ਸੇਲ ਤੇ ਲਾਇਆ ਹੋਇਆ, ਇਹਦੀ ਅਸਲ ਵੈਲਿਊ ਹੈਗੀ ਅੱਠ ਸੌ ਡਾਲਰ। ਦੇਖੋ ਤੁਸੀਂ, ਕਾਫੀ ਇਹਨਾਂ ਨੇ ਪ੍ਰਾਈਸਾਂ ਘੱਟ ਕਰਕੇ ਲਾਈਆਂ ਹੋਈਆਂ। ਆ ਜਾਓ ਅੱਗੇ, ਅੱਗੇ ਤੋਂ ਅੱਗੇ ਇੱਕ ਸੌ ਉਨੰਜਾ ਡਾਲਰ ਦਾ। ਆ ਜਾਓ, ਇਹ ਕੋਈ ਇਹਨਾਂ ਦਾ ਲੇਜ਼ਰ ਕਟਰ ਵਾ, ਸਾ। ਇੱਧਰ ਇਹ ਸਾਰੇ ਜਿਹੜੇ ਆ ਇਹ ਸਾ ਦੇ ਬਲੇਡ ਨੇ, ਜਿਹੜੇ ਸਾ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਬਲੇਡ ਯੂਜ਼ ਕੀਤੇ ਜਾਂਦੇ ਆ, ਉਹ ਇਹਨਾਂ ਨੇ ਇੱਥੇ ਰੱਖੇ ਹੋਏ ਆ। ਤੁਸੀਂ ਬਾਅਦ ਦੇ ਵਿੱਚ ਘਸਣ ਤੋਂ ਬਾਅਦ ਬਲੇਡ ਇੱਥੋਂ ਬਾਏ ਕਰ ਸਕਦੇ ਆ। ਆਹ ਹੈਗੇ ਚੇਨ ਸਾ, ਦਰਖਤ ਕੱਟਣ ਲਈ, ਇਕੱਲਾ ਬੰਦਾ ਹੀ ਵੱਡਾ ਦਰਖਤ ਕੱਟ ਸਕਦਾ। ਦੇਖੋ ਤੁਸੀਂ, ਇਹ ਬੈਟਰੀ ਵਾਲਾ ਆ, ਮਲਵੱਕੀ ਆ, ਮਕੀਤਾ ਦਾ ਆ, ਡਿਵਾਲਟ ਨੇ ਚਾਰ ਸੌ ਡਾਲਰ ਦਾ ਡਿਵਾਲਟ ਦਾ। ਦੇਖੋ ਤੁਸੀਂ, ਆਹ ਤਿੰਨ ਸੌ ਦਾ ਇੱਕ ਸੌ ਉਨਾਨਵੇਂ ਦਾ ਟੇਬਲ ਲੱਗਾ ਹੋਇਆ। ਇਹ ਸਾਰੇ ਜਿੰਨੇ ਵੀ ਆ ਚੇਨ ਸਾ ਨੇ, ਇਹਦੇ ਮੂਹਰੇ ਚੇਨ ਚੱਲਦੀ ਆ, ਇਕੱਲਾ ਬੰਦਾ ਵੱਡੇ ਤੋਂ ਵੱਡੇ ਦਰਖਤ ਨੂੰ ਵੱਢ ਸਕਦਾ। ਦੇਖੋ ਇਹ ਹੈਗੇ ਬੋਇਲਰ, ਜਿਵੇਂ ਕਿ ਪੱਤੇ ਪੁੱਤੇ ਆ ਤੁਸੀਂ ਕਰਨੇ ਆ, ਮਿੱਟੀ ਮੁੱਟੀ ਉਡਾਉਣੀ ਆ, ਉਹਦੇ ਲਈ ਬੈਸਟ ਨੇ। ਆਹ ਘਾਹ ਕੱਟਣ ਵਾਲੀ ਮਸ਼ੀਨ ਆ, ਬੜੀ ਮਹਿੰਗੀ ਆ, ਬਾਰਾਂ ਸੌ ਡਾਲਰ ਦੀ। ਦੇਖੋ ਇਹ ਵੀ ਸੇਲ ਤੇ ਲੱਗੀ ਹੋਈ ਹੈ, ਇਹਦੀ ਓਰੀਜਨਲ ਪ੍ਰਾਈਸ ਪੰਦਰਾਂ ਸੌ ਡਾਲਰ ਸੀਗੀ। ਆਹ ਆ ਸਨੋ ਉਠਾਉਣ ਲਈ ਬੋਇਲਰ, ਬਸ ਇਕੱਲਾ ਬੰਦਾ ਇਹਨੂੰ ਇਹਨਾਂ ਸਨੋ ਉਠਾ ਸਕਦਾ। ਬਾਰਾਂ ਸੌ ਡਾਲਰ ਦਾ ਲੱਗਾ ਹੋਇਆ। ਦੇਖੋ ਤੁਸੀਂ, ਇਹ ਵੀ ਇਹਨਾਂ ਨੇ ਤੇਰਾਂ ਸੌ ਤੋਂ ਲਾਇਆ ਹੋਇਆ, ਕਾਫੀ ਡਿਸਕਾਊਂਟ ਚੱਲ ਰਿਹਾ। ਹੂੰ ਮਕੀਤਾ ਵਗੈਰਾ ਦੇ ਕਾਫੀ ਟੂਲ ਨੇ ਇਹ, ਦੇਖੋ ਡਿਵਾਲਟ ਦੇ ਨੇ, ਜਿਵੇਂ ਗ੍ਰਾਈਂਡਰ ਵਗੈਰਾ ਨੇ ਇਹ ਲੋਹੇ ਨੂੰ ਰਗੜਨ ਵਾਲੇ। ਦੇਖੋ ਕਾਫੀ, ਦੇਖੋ ਤੁਸੀਂ, ਇਹਦੀ ਨਿੰਨਿਆਨਵੇਂ ਸੀ ਓਰੀਜਨਲ ਪ੍ਰਾਈਸ, ਉਣਾਸਠ ਦਾ ਲਾਇਆ ਹੋਇਆ। ਆਹ ਪਲੈਨਰ ਵਗੈਰਾ ਨੇ, ਜੋ ਵੀ ਲੱਕੜ ਸਕਿੱਲਸ ਆ ਨੇ, ਇੱਕ ਸੌ ਉਨਾਨਵੇਂ ਡਾਲਰ ਦਾ। ਲੱਕੜਾਂ ਆਪਣਾ ਕੱਟ ਸਕਦੇ ਆ, ਇਹ ਸਾਰੀ ਲੱਕੜਾਂ ਕੱਟ ਸਕਦੇ ਆ ਆਪਾਂ। ਹੁਣ ਆਪਾਂ ਆ ਚੁੱਕੇ ਆ ਇੱਧਰ ਹਿਲਟੀ ਡਰਿਲ, ਜਿਵੇਂ ਕਿਸੇ ਨੇ ਕੰਕਰੀਟ ਵਗੈਰਾ ਤੋੜਨੀ ਆ, ਇਹਨਾਂ ਦੀ ਕਾਫੀ ਪ੍ਰਾਈਸ ਆਈ ਨੇ ਪੰਜ ਸੌ ਉੱਨੀ ਡਾਲਰ ਦੀ। ਦੇਖੋ ਡਿਵਾਲਟ ਦੀ ਆ, ਮਕੀਤਾ ਦੀ ਆ, ਬੁਸ਼ ਦੀ ਆ, ਆ ਬਾਕੀ ਹੋਰ ਕਈ ਕੰਪਨੀਆਂ ਨੇ, ਰੌਕ ਦੀ ਆ ਉਨਾਨਵੇਂ ਦੀ। ਦੇਖੋ ਤੁਸੀਂ, ਇਹ ਸਾਰੇ ਜਿਵੇਂ ਕੰਕਰੀਟ ਹੋਲ ਮਾਰਨਾ ਜਾਂ ਕੰਕਰੀਟ ਭੰਨਣੀ ਆ, ਇਹ ਉਹਦੇ ਵਿੱਚ ਯੂਜ਼ ਹੁੰਦੀ ਆ। ਆ ਜਾਓ ਅੱਗੇ, ਮਤਲਬ ਅੱਕੀ ਦੇ ਲਾਈਟਾਂ ਨੇ, ਕੰਮ ਕਰਨ ਲਈ ਲਾਈਟਾਂ ਆ, ਰੇਡੀਓ ਵੀ ਆ ਇਹਨਾਂ ਦੇ। ਬਾਕੀ ਸੇਵਰਸ ਆ ਇਹ, ਇਹਦੇ ਮੂਹਰੇ ਬਲੇਡ ਲੱਗ ਜਾਂਦਾ ਇਹਦੇ ਮੂਹਰੇ, ਤੇ ਤੁਸੀਂ ਕੋਈ ਲੱਕੜ ਜਾਂ ਲੋਹਾ ਵੱਢ ਸਕਦੇ ਹੋ। ਵੱਖ-ਵੱਖ ਤਰ੍ਹਾਂ ਦੇ ਬਲੇਡ ਹੁੰਦੇ ਆ, ਜਿਵੇਂ ਲੋਹੇ ਦਾ ਵੀ ਤੇ ਲੱਕੜ ਦਾ ਵੀ।
ਸਕੇਲ ਸਾ ਵਗੈਰਾ ਨੇ। ਆਹ ਆਹ ਹਿਲਟੀ ਕਾਫੀ ਮਹਿੰਗੀ ਹੈ, ਇਹਨਾਂ ਨੇ ਤਿੰਨ ਸੌ ਉਨੱਤੀ ਡਾਲਰ ਦੀ ਲਾਈ ਹੋਈ ਆ। ਦੇਖੋ, ਅੱਠ ਸੌ ਡਾਲਰ ਵਾ ਇਹਦੀ ਪ੍ਰਾਈਸ ਆ ਇਹਦੀ, ਬਹੁਤ ਵਧੀਆ। ਤੇ ਆ ਜਾਓ, ਆਪਾਂ ਹੁਣ ਚੱਲਦੇ ਹਾਂ ਆਪਾਂ ਡਿਵਾਲਟ ਵੱਲ। ਹਾਂਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਜੀ ਡਿਵਾਲਟ ਵਾਲੇ ਸੈਕਸ਼ਨ ਦੇ ਵਿੱਚ। ਇੱਕ ਬ੍ਰਾਂਡ ਆ ਜੋ ਡਰਿੱਲਾਂ ਤੇ ਸਾਰੇ ਪਾਵਰ ਟੂਲ ਬਣਾਉਂਦੇ ਨੇ। ਤੇ ਆ ਜਾਓ, ਆਪਾਂ ਇਹ ਇਕੱਲੇ ਇਕੱਲੇ ਤੁਹਾਨੂੰ ਦਿਖਾਉਂਦੇ ਆ। ਜਿਵੇਂ ਆਹ ਡਰਿੱਲ ਵਾ, ਇਹ ਚਾਰ ਸੌ ਡਾਲਰ ਦੀ ਇਹਨਾਂ ਨੇ ਸੇਲ ਤੇ ਲਾਈ ਹੋਈ ਆ, ਇੱਕ ਸੌ ਨੜਿੰਨਵੇਂ ਦੀ। ਦੇਖੋ ਤੁਸੀਂ, ਵੱਖ-ਵੱਖ ਤਰ੍ਹਾਂ ਦੀਆਂ ਡਰਿੱਲਾਂ ਨੇ ਇਹ ਸਾਰੀਆਂ। ਡਿਵਾਲਟ ਸੈਕਸ਼ਨ ਸਾਰਾ, ਰੇਡੀਓ ਵਗੈਰਾ ਵੀ ਡਿਵਾਲਟ ਵਾਲੇ ਬਣਾਉਂਦੇ ਆ। ਦੇਖੋ, ਕਿਉਂਕਿ ਕਈ ਬੰਦੇ ਕੰਮ ਤੇ ਜ਼ਿਆਦਾ ਗਾਣੇ ਗੂਣੇ ਸੁਣਨ ਦੇ ਸ਼ੌਕੀਨ ਹੁੰਦੇ ਆ। ਦੇਖੋ ਤੁਸੀਂ, ਲਾਈਟ ਵਾ, ਸਰਚ ਲਾਈਟ ਆ। ਆ ਜਿਵੇਂ ਕੰਕਰੀਟ ਭੰਨਣ ਵਾਲਾ ਸਾਹ ਤੇ ਇੱਕ ਸੌ ਨੜਿੰਨਵੇਂ ਡਾਲਰ ਦਾ। ਦੇਖੋ ਤੁਸੀਂ, ਆ ਜਾਓ, ਇਹ ਅਲੱਗ-ਅਲੱਗ ਤੁਸੀਂ ਬੈਟਰੀਆਂ ਬਾਏ ਕਰ ਸਕਦੇ ਹੋ, ਵੱਖਰੀਆਂ ਵੱਖਰੀਆਂ ਸਾਰੀਆਂ। ਤੇ ਇਹ ਜਿਹੜੇ ਆ ਸਾਹ ਦੇ ਬਲੇਡ ਨੇ, ਦੇਖੋ ਤੁਸੀਂ। ਆ ਜਾਓ, ਆ ਜਾਓ ਇੱਧਰਲੇ ਪਾਸੇ। ਹੁਣ ਆਪਾਂ ਗਏ ਮਿਲਵਾਕੀ ਵਾਲੇ ਸੈਕਸ਼ਨ 'ਚ। ਇਹ ਇੱਕ ਹੋਰ ਬ੍ਰਾਂਡ ਆ ਇਹਨਾਂ ਦਾ ਜੋ ਪਾਵਰ ਟੂਲ ਬਣਾਉਂਦਾ, ਇਹਨਾਂ ਦੇ ਬਲੇਡ ਰੱਖੇ ਹੋਏ ਆ। ਤੇ ਹਥੌੜੀ ਆ ਚੌਂਤੀ ਡਾਲਰ ਦੀ ਹਥੌੜੀ। ਦੇਖੋ, ਮਟੀਰੀਅਲ ਬਹੁਤ ਵਧੀਆ ਹੈ ਇਹ। ਦੇਖੋ ਤੁਸੀਂ, ਵੱਖ-ਵੱਖ ਤਰ੍ਹਾਂ ਦੇ ਇਹ ਹੈਮਰ ਨੇ ਸਾਰੇ। ਸੇਵਰਸ ਆਇਆ ਸੇਮ ਉਹੀ ਮਿਲਵਾਕੀ ਦੇ। ਨੋ ਯਾ ਗੁੱਡ। ਛੇ ਸੌ ਨੜਿੰਨਵੇਂ ਦਾ ਇਹ ਲੱਗਾ ਹੋਇਆ ਸੇਲ ਤੇ। ਇੱਕ ਰੂਟਰ ਵਾ ਲੱਕੜ ਦੇ ਕੰਮ ਲਈ। ਇਹ ਜਿਵੇਂ ਆ ਜਿੱਗ ਇਹਨੂੰ ਕਹਿ ਦਿੰਦੇ ਆ, ਜਿਵੇਂ ਕੈਬਨਟ ਵਗੈਰਾ ਕੱਟਣੀ ਆ, ਤਿੰਨ ਸੌ ਡਾਲਰ ਦਾ ਇਹ ਇਹਦੀ ਪ੍ਰਾਈਸ ਵਾ। ਤੇ ਇਹਦੇ ਵਿੱਚ ਬੈਟਰੀ ਪੈ ਜਾਂਦੀ ਆ। ਦੇਖੋ, ਬਹੁਤ ਵਧੀਆ ਟੂਲ ਨੇ। ਤੇ ਆ ਜਾਓ ਆਪਾਂ ਅੱਗੇ ਤੋਂ ਅੱਗੇ। ਤੇ ਇੱਧਰ ਇਹਨਾਂ ਦੀਆਂ ਨੇਲ ਗਨ ਵਗੈਰਾ ਨੇ ਮਤਲਬ ਕਿ ਤਿੰਨ ਸੌ ਨੜਿੰਨਵੇਂ ਦੀ ਇਹ ਸੇਲ ਦੇ ਉੱਤੇ ਲੱਗੀ ਹੋਈ ਆ ਮਿਲਵਾਕੀ ਦੀ। ਇਹਦੇ ਇੱਥੇ ਨੇਲਾਂ ਦਾ ਪੈ ਜਾਂਦਾ ਤੇ ਤੁਸੀਂ ਠਾ ਠਾ ਕਰਵਾ ਸਕਦੇ ਹੋ। ਆ ਜਾਓ ਅੱਗੇ। ਆ ਹੈਗੇ ਪੱਖੇ ਹਵਾ ਲਈ, ਵੱਡੇ ਤੋਂ ਵੱਡੇ ਪੱਖੇ। ਦੇਖੋ, ਕਿਆ ਬਾਤ ਆ। ਇਹਦੀ ਕੀਮਤ ਕਿੰਨੀ ਆ? ਤਿੰਨ ਸੌ ਉਣਾਸੀ ਦਾ ਪੱਖਾ। ਦੇਖੋ, ਇਹ ਵੀ ਸੇਲ ਤੇ ਲੱਗਾ ਹੋਇਆ। ਚਾਰ ਸੌ ਡਾਲਰ ਤੋਂ ਇਹਨਾਂ ਨੇ ਸੇਲ ਦੇ ਉੱਤੇ ਲਾਇਆ ਹੋਇਆ ਪੱਖਾ। ਦੇਖੋ, ਹਵਾ ਵੱਡੇ ਵੱਡੇ ਪੱਖੇ, ਹੀਟਰ ਵਗੈਰਾ ਨੇ ਇੱਧਰ। ਇੱਧਰ ਜਨਰੇਟਰ ਨੇ। ਆਜੋ, ਆਪਾਂ ਜਨਰੇਟਰ ਦਿਖਾਉਂਦੇ ਆ ਤੁਹਾਨੂੰ।
ਸੱਤ ਸੌ ਡਾਲਰ ਤੋਂ ਇਹਨਾਂ ਨੇ ਇਹ ਵੀ ਛੇ ਸੌ ਉਣੰਜਾ ਡਾਲਰ ਦਾ ਲਾਇਆ ਹੋਇਆ। ਤੇ ਛੋਟਾ ਜਿਹਾ ਜਨਰੇਟਰ ਅਠਾਈ ਸੌ ਵਾਟ ਦਾ ਜਨਰੇਟਰ ਆ, ਦੇਖੋ ਤੁਸੀਂ, ਹਜ਼ਾਰ ਡਾਲਰ ਦਾ ਜਨਰੇਟਰ ਆ ਇਹ। ਤੇ ਇਹਦਾ ਲੋਡ ਸੰਤਾਲੀ ਸੌ ਵਾਟ ਤੱਕ ਜਾ ਸਕਦਾ, ਅਠੱਤੀ ਸੌ ਪੀਕ। ਤੇ ਆਹ ਬਾਕੀ ਤੇਲ ਤੂਲ ਲਿਜਾਣ ਲਈ ਸਪੈਸ਼ਲ ਤਰ੍ਹਾਂ ਦੀਆਂ ਅਲੱਗ-ਅਲੱਗ ਕੈਨੀਆਂ ਨੇ, ਦੇਖੋ ਕੋਈ ਛੱਬੀ ਡਾਲਰ ਦੀ ਆ, ਕੋਈ ਇੱਕੀ ਡਾਲਰ ਦੀ ਆ। ਆ ਜਾਓ ਅੱਗੇ ਆਇਓ। ਬਾਕੀ ਆ ਬਾਲਟੀਆਂ ਬੂਲਟੀਆਂ ਨੇ, ਜੋ ਵੀ ਆ ਕਲੀਨ ਅਪ ਦਾ ਸਮਾਨ ਆ ਸਾਰਾ, ਜੋ ਵੀ ਆਪਾਂ ਘਰ ਦੇ ਵਿੱਚ ਸਾਰੀ ਕਲੀਨ ਅਪ ਕਰਨੀ ਆ। ਅਲੱਗ-ਅਲੱਗ ਅਲੱਗ ਤਰ੍ਹਾਂ ਦੇ ਕੱਪੜੇ ਨੇ। ਹਾਂਜੀ, ਪਹੁੰਚ ਚੁੱਕੇ ਆ ਜੀ ਹੁਣ ਗਾਰਡਨਿੰਗ ਵਾਲੇ, ਜਿਵੇਂ ਘਾਹ ਦੇ ਪਿੱਛੇ ਆਪਣੇ ਘਰਾਂ ਦੇ ਪਿੱਛੇ ਜਿਵੇਂ ਘਾਹ ਘੂਹ ਲਾਉਂਦੇ ਆ, ਉਹ ਸਾਰਾ ਉਹਦਾ ਸਮਾਨ ਆ ਜੋ ਵੀ ਆ ਬੂਟਿਆਂ ਨੂੰ। ਆ ਦੇਖੋ ਪਾਣੀ ਪਾਉਣ ਵਾਲੇ ਆ ਫੁਆਰੇ ਨੇ, ਇਹ ਪੈਪ ਦੇ ਨਾਲ ਇੱਕ ਅਟੈਚ ਹੋ ਜਾਂਦਾ ਤੇ ਘੁੰਮਦਾ ਆ। ਦੇਖੋ ਤੁਸੀਂ ਘਾਹ ਨੂੰ ਔਰ ਆਪਣੇ ਆਪ ਹੀ ਪਾਣੀ ਲਾ ਦਿੰਦਾ ਇਹ, ਉੱਨੀ ਡਾਲਰ ਦਾ। ਆ ਜਾਓ ਆਪਾਂ ਇੱਧਰ ਵੱਖ-ਵੱਖ ਤਰ੍ਹਾਂ ਦੀਆਂ ਸ਼ਵਲ ਨੇ, ਜਿਵੇਂ ਪੱਟ ਪਟਾਈ ਕਰਨ ਲਈ। ਤੁਸੀਂ ਦੇਖੋ ਤੁਸੀਂ ਕਿੰਨੇ ਟਾਈਪ ਦੀਆਂ ਨੇ, ਉਹ ਚਾਰ ਪੰਜ ਟਾਈਪ ਦੀਆਂ ਨੇ, ਪੰਦਰਾਂ ਕੁ ਡਾਲਰ ਤੋਂ ਸਟਾਰਟ ਹੋ ਜਾਂਦੀ ਹੈ ਇਹ। ਆ ਜਾਓ ਤੁਹਾਨੂੰ ਦਿਖਾਉਂਦੇ ਹਾਂ ਹੁਣ ਵੱਖ-ਵੱਖ ਤਰ੍ਹਾਂ ਦੀਆਂ ਘਾਹ ਚੁਗਣ ਵਾਲੀਆਂ ਤੰਗਲੀਆਂ। ਦੇਖੋ ਤੁਸੀਂ ਜਿਹੜੀਆਂ ਦੇਖੋ ਤੁਸੀਂ ਜਿਵੇਂ ਆਪਣੇ ਤੂੜੀ ਨੂੰ ਕੁੱਪ ਦੇ ਵਿੱਚੋਂ ਕੱਢਣ ਲਈ ਯੂਜ਼ ਕਰਦੇ ਸੀ, ਚੌਂਤੀ ਡਾਲਰ ਦੀ ਆ। ਇਹ ਤਾਂ ਹੈ ਹੀ ਵੱਖ-ਵੱਖ ਤਰ੍ਹਾਂ ਦੀਆਂ, ਦੇਖੋ ਤੁਸੀਂ ਆਹ ਵੀ ਆ ਤੇ ਵੱਖ-ਵੱਖ ਤਰ੍ਹਾਂ ਦੀਆਂ, ਮੈਂ ਤਾਂ ਕਹਿੰਦਾ ਹਜ਼ਾਰ ਤਰ੍ਹਾਂ ਦੀਆਂ। ਆਹ ਦੇਖੋ ਤੁਸੀਂ ਥੱਲਿਓਂ ਬੈਠੇ ਆਹ ਇਹਦੇ ਨਾਲ ਤੁਸੀਂ ਕੱਟ ਕੱਟ ਸਕਦੇ ਆ ਦਰਖਤ ਦੀਆਂ ਟਾਹਣੀਆਂ, ਰੱਸੀ ਖਿੱਚ ਕੇ ਉੱਚੀ ਲੰਬੀ ਹੋ ਜਾਂਦੀ ਹੈ। ਸੱਤ ਉਣਾਸੀ ਡਾਲਰ ਦੀ ਲੱਗੀ ਹੈ। ਤੇ ਆਹ ਤੰਗੜੀਆਂ ਦੇਖੋ ਤੁਸੀਂ ਵੱਖ-ਵੱਖ ਤਰ੍ਹਾਂ ਦੀਆਂ, ਲ- ਦੇਖੋ ਤੁਸੀਂ ਆਹ ਵੀ, ਕਿਆ ਬਾਤ ਆ। ਮੈਂ ਤਾਂ ਕਹਿੰਦਾ ਬਹੁਤ ਸਮਾਨ ਆ ਇੱਥੇ। ਇੱਧਰ ਵੀ ਬਹੁਤ ਕੁਛ ਸਾਰਾ ਇਹ ਘਾਹ ਦਾ ਸਮਾਨ ਆ, ਜਿਵੇਂ ਰੰਬੇ ਨਾਲ ਪੱਟਦੇ ਹੁੰਦੇ ਸੀਗੇ ਆ, ਵੱਖ-ਵੱਖ ਤਰ੍ਹਾਂ ਦੇ ਹੈਗੇ ਆ ਇਹਨਾਂ ਦੀਆਂ। ਤੇ ਆ ਜਾਓ ਅੱਗੇ। ਸੱਤਰ ਡਾਲਰ ਦੀ ਦੇਖੋ ਲੱਕੜ ਦੀ, ਆਪਣੇ ਜਿਹੜੇ ਮਿਸਤਰੀਆਂ ਤੋਂ ਮਿੱਟੀ ਮੁੱਟੀ ਤੋਂ ਢੋਣ ਲਈ ਹੁੰਦੀਆਂ ਸੀਗੀਆਂ, ਵੱਖ-ਵੱਖ ਤਰ੍ਹਾਂ ਦੀਆਂ ਨੇ, ਚਾਰ ਪੰਜ ਤਰ੍ਹਾਂ ਦੀਆਂ, ਕੋਈ ਵੱਡੀ ਆ ਕੋਈ ਛੋਟੀ ਆ। ਦੇਖੋ ਦੋ ਸੌ ਉਨੱਤੀ ਡਾਲਰ ਦੀ ਆ, ਦੇਖੋ ਇੰਡੀਆ ਦੇ ਪੰਦਰਾਂ ਕੁ ਹਜ਼ਾਰ ਰੁਪਏ ਦੀ। ਦੇਖੋ ਆਹ ਵਾਲੀ ਵੀਲ ਬੈਰੋ ਕਹਿੰਦੇ ਇਹਨੂੰ, ਵੀਲ ਬੈਰੋ ਆ। ਦੇਖੋ ਆਹ ਜ਼ਿਆਦਾ ਲੋਡ ਵਾਲੀ ਆ, ਚ ਜਾਨ ਵੀ ਚਾਹੀਦੀ ਆ ਬੰਦੇ ਨੂੰ ਖਿੱਚਣ ਲਈ ਇਹਦੇ ਵਿੱਚ ਜਦੋਂ ਸਮਾਨ ਜ਼ਿਆਦਾ ਲੱਦ ਲਿਆ। ਤੇ ਆ ਜਾਓ ਅੱਗੇ। ਤੇ ਬਸ ਸਟੋਰ ਆਪਣਾ ਇੱਥੇ ਤੱਕ ਸੀਗਾ ਸਾਰਾ। ਠੀਕ ਆ ਜੀ, ਧੰਨਵਾਦ ਜੀ। ਤੇ ਤੁਹਾਨੂੰ ਇਹ ਦਿਖਾਇਆ ਸਾਰਾ ਸੁਮਿਤ ਟੂਲ, ਸੁਮਿਤ ਟੂਲ ਸਰੀ, ਸਾਰਾ ਤੁਹਾਨੂੰ ਘੁਮਾ ਕੇ ਇਕੱਲੇ ਇਕੱਲੇ ਟੂਲ ਦਿਖਾ ਚੁੱਕੇ ਆ। ਤੇ ਜੇ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ।